ਇੱਕ ਤਰੀਕ ਨੂੰ ਸਵਾ ਕੁ ਨੌ ਵਜੇ ਦੇ ਕਰੀਬ ਗਏ ਮਹਾਰਾਜ ਸੱਚਖੰਡ, ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ, ਤੇ ਚਾਰ ਜਨਵਰੀ ਨੂੰ ਮਹਾਰਾਜ ਨੂੰ ਜਲ ਪ੍ਰਵਾਹ ਕੀਤਾ ਸੀ। ਜਦ ਕਹਿੰਦੇ ਸੀ ਨਾ ਜਲ ਪ੍ਰਵਾਹ, ਕੋਈ ਬੇਹੱਦ ਸੰਗਤ ਆਈ ਸੀ। ਮੇਰੇ ਖਿਆਲ ਮੈਂ ਨਹੀਂ ਕਹਿ ਸਕਦਾ ਆਪਾਂ ਇੰਨਾ ਕਿਸੇ ਦੀ ਉਸਦੇ ਮੰਜ਼ਿਲ ਦੇ ਵਿੱਚ ਕਦੇ ਇਕੱਠ ਹੋਇਆ ਹੋਵੇ।
ਜੀ।
ਮੇਰੇ ਇੱਕ ਜਾਣਕਾਰ ਦੋਸਤ ਹੈ, ਬੜੇ ਅਫਸਰ ਹੈ, ਉਹ ਕਹਿੰਦੇ, ਉਹਨਾਂ ਨੇ ਮੈਨੂੰ ਦੱਸਿਆ ਸੀ, ਕਹਿੰਦੇ ਵੀ ਮੈਂ ਆਪਣੀ ਥਰੂ ਆਊਟ ਸਾਡੇ ਵੀ ਕਹਿੰਦੇ ਫਿਗਰ ਦੱਸਦੇ ਵੀ ਇੰਨੀ ਸੰਗਤ ਦਾ ਇਕੱਠ ਕਿਸੇ ਦੇ ਜਲ ਪ੍ਰਵਾਹ ਤੇ ਨਹੀਂ ਹੋਇਆ।
ਲੱਖਾਂ ਦੀ ਗਿਣਤੀ 'ਚ।
ਲੱਖਾਂ ਦੀ ਗਿਣਤੀ ਤੋਂ ਕੋਈ ਗਿਣਤੀ ਦਾ ਹਿਸਾਬ ਨਹੀਂ ਸੀ। ਇਹ ਤਾਂ ਗਿਣਤੀ ਦੀ ਗੱਲ ਛੱਡੋ ਜੀ, ਤੁਸੀਂ ਕੈਸਟ ਦੇਖ ਲਓ ਜੀ ਮਹਾਰਾਜ ਜੀ ਦਾ, ਸਾਰੇ ਰਾਸਤੇ ਸੰਗਤ ਦੋਨੇ ਪਾਸੇ ਖੜੀ ਸੀ ਐ ਹੱਥ ਜੋੜੀ। ਮੈਂ ਨਾ ਗੱਡੀ, ਮੈਂ ਵੀ ਉਹਦੇ 'ਤੇ ਉਸ 'ਚ ਮੈਨੂੰ ਬੈਠ ਮਹਾਰਾਜ ਨੇ ਕੋਲ ਬਿਠਾ ਲਿਆ ਸੀ ਆਪਣੇ, ਜਿਸ ਪਾਲਕੀ 'ਚ ਮਹਾਰਾਜ ਜਾ ਰਹੇ ਸੀ। ਮੈਂ ਬਹੁਤ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹਨਾਂ ਦੀ ਸੁਣ ਲਓ, ਕਿਸੇ ਦੀ, ਕਿਸੇ ਇੱਕ ਦੀ ਸੁਣ ਲਓ, ਦਾਤਾ ਉੱਠ ਖੜੋ।
ਹੰਸਾਲੀ ਵਾਲਿਆ ਸਾਈਆਂ, ਇੱਕ ਦਾਸ ਦਾ ਦੁੱਖੜਾ ਸੁਣ ਜਾ।